ਗੱਲ ਕਰ ਰਹੇ ਇਸ ਸਮੇਂ ਜਿਹੜਾ ਮਕਾਨ ਹੈ, ਇਹ ਮਹਿੰਦਰਾ ਐਂਡ ਮਹਿੰਦਰਾ ਕੰਪਨੀ ਵਾਲੇ ਜਿਹੜੇ ਆਨੰਦ ਮਹਿੰਦਰਾ ਜੀ ਨੇ, ਉਹਨਾਂ ਦਾ ਜੱਦੀ ਪੁਸ਼ਤੀ ਘਰ ਹੈ, ਜਿਹੜਾ ਇਸ ਸਮੇਂ ਬਿਲਕੁਲ ਬਰਸਾਤ ਦੀ ਮਾਰ ਹੇਠ ਜਿਹੜਾ ਕਿ ਆਇਆ, ਇਸ ਸਮੇਂ ਢਹਿ ਗਿਆ ਹੋਇਆ। ਬਿਲਕੁਲ ਮਕਾਨ ਜਿਹੜਾ ਕਿ ਟੁੱਟ ਗਿਆ ਹੋਇਆ। ਤੇ ਜੇਕਰ ਇੱਟਾਂ ਦੀ ਗੱਲ ਕਰੀਏ ਤਾਂ ਇੰਨਾ ਪੁਰਾਣਾ ਇਹ ਮਕਾਨ ਜਿਹੜਾ ਕੀ ਹੈ ਬਣਿਆ ਹੋਇਆ ਕਿ ਨਾਨਕਸ਼ਾਹੀ ਇੱਟ ਜਿਹੜੀ ਕੀ ਹੈ ਇਹ ਗਵਾਹੀ ਭਰਦੀ ਹੈ ਇੱਟਾਂ ਵੀ ਕਿੰਨਾ ਕੁ ਪੁਰਾਣਾ ਜਿਹੜਾ ਕੀ ਹੈ ਮਕਾਨ ਇੱਥੇ ਬਣਿਆ ਹੋਇਆ ਸੀਗਾ। ਵੀ ਜੇਕਰ ਆਨੰਦ ਮਹਿੰਦਰਾ ਜੀ ਦੀ ਗੱਲ ਕਰੀਏ, ਜਦੋਂ ਉਹਨਾਂ ਦਾ ਜਨਮ 1 ਮਈ 1955 ਵਿੱਚ ਹੁੰਦਾ ਹੈ ਤਾਂ ਉਹ ਇਸੇ ਮਕਾਨ ਦੇ ਵਿੱਚ ਹੁੰਦਾ ਹੈ। ਸੂਤਰਾਂ ਤੋਂ ਇਹ ਚੀਜ਼ ਦੱਸੀ ਜਾ ਰਹੀ ਹੈ। ਅੱਜ ਗੱਲ ਜੇਕਰ ਕਰੀਏ ਇਸ ਘਰ ਦੀ ਤਾਂ ਇਹ ਉਹ ਘਰ ਹੈ ਜਿਸ ਨੇ ਐਡੀ ਵੱਡੀ ਕੰਪਨੀ ਨੂੰ ਜਿਹੜਾ ਕੀ ਹੈ ਜਨਮ ਦਿੱਤਾ, ਤਾਂ ਅੱਜ ਉਹ ਮਕਾਨ ਜਿਹੜਾ ਵਾ ਖੁਦ ਮਿੱਟੀ ਵਿੱਚ ਜਿਹੜਾ ਕੀ ਹੈ ਰਲਦਾ ਹੋਇਆ ਨਜ਼ਰ ਆ ਰਿਹਾ।
ਇਹ ਕਹਿੰਦੇ ਆ ਜੀ ਕੋ ਮਹਿੰਦਰਾ ਵਾਲੇ ਜਿਹੜੇ ਗੱਡੀਆਂ ਵਾਲੇ, ਉਹਨਾਂ ਦਾ ਜੀ ਇਹ।
ਤੇ ਤੁਸੀਂ ਪਹਿਲਾਂ ਵੀ ਇਹੀ ਜਦੋਂ ਤੁਸੀਂ ਦੇਖੇ ਕਦੇ ਇੱਥੇ ਰਹਿੰਦੇ ਹੋਏ?
ਨਹੀਂ ਜੀ, ਬਹੁਤ ਪੁਰਾਣੀ ਹੈ ਗੱਲ, ਬਹੁਤ ਪੁਰਾਣੀ ਹੈ ਜੀ ਇਹ।
ਬਹੁਤ ਪੁਰਾਣੀ ਹੈ ਇਹ।
ਹਾਂ।
ਤੇ ਕੋਈ ਰਹਿੰਦਾ ਸੀਗਾ ਜੀ ਇੱਥੇ?
ਨਹੀਂ, ਇਹ ਕਿਰਾਏਦਾਰ ਹੀ ਰਹਿੰਦੇ ਸੀ ਕੋਈ ਇਹਦੇ 'ਚ ਜੀ।
ਤੁਹਾਨੂੰ ਕਿੱਥੋਂ ਪਤਾ ਲੱਗਿਆ ਵੀ ਉਹਨਾਂ ਦਾ ਮਕਾਨ ਸੀਗਾ? ਪੁਰਾਣੇ ਬਜ਼ੁਰਗ ਦੱਸਦੇ ਹੁੰਦੇ ਸੀ?
ਪੁਰਾਣੇ ਹੀ ਆ ਜੀ, ਇਹ ਪੁਰਾਣੇ ਹੀ ਦੱਸਦੇ ਆ ਜੀ ਇੱਥੇ। ਉੱਦਾਂ ਥੋੜਾ ਪਤਾ ਲੱਗਣਾ, ਪੁਰਾਣੇ ਬਜ਼ੁਰਗਾਂ ਨੇ ਹੀ ਦੱਸਿਆ ਵੀ ਉਹਨਾਂ ਦਾ ਮਕਾਨ ਹੈ।
ਪੰਜਾਬ ਦੇ ਵਿੱਚ ਲਗਾਤਾਰ ਹੀ ਭਾਰੀ ਬਰਸਾਤ ਜਿਹੜੀ ਕੀ ਹੈ ਦੇਖਣ ਨੂੰ ਮਿਲ ਰਹੀ ਹੈ ਤੇ ਜਿੱਥੇ ਕਈ ਇਲਾਕਿਆਂ ਦੇ ਵਿੱਚ ਇਸ ਭਾਰੀ ਬਰਸਾਤ ਕਰਕੇ ਜਿਹੜਾ ਕੀ ਹੈ ਫਲੱਡ ਵਾਲੇ ਮਾਹੌਲ ਵੀ ਇਸ ਸਮੇਂ ਬਣਿਆ ਹੋਇਆ। ਤਾਂ ਬਿਲਕੁਲ ਲੁਧਿਆਣਾ ਦੇ ਵਿੱਚ ਤੁਹਾਨੂੰ ਇੱਕ ਸਪੌਟ ਤੋਂ ਲੈ ਕੇ ਪਹੁੰਚਿਆ ਤਾਂ ਜਗ੍ਹਾ ਤੁਸੀਂ ਇੱਕ ਵਾਰ ਜ਼ਰੂਰ ਦੇਖੋ, ਫਿਰ ਤੁਹਾਨੂੰ ਇਸ ਦਾ ਇਤਿਹਾਸ ਵੀ ਦੱਸਾਂਗੇ ਵੀ ਇਹ ਮਕਾਨ ਕਿਹਨਾਂ ਦਾ ਸੀਗਾ, ਕੌਣ ਇੱਥੇ ਰਹਿ ਕੇ ਗਿਆ। ਕਿ ਇਸ ਮਕਾਨ ਤੋਂ ਜੇਕਰ ਗੱਲ ਕਰੀਏ ਇਸ ਮਕਾਨ ਦੀ ਤੇ ਇਸ ਮਕਾਨ ਤੋਂ ਇੱਕ ਐਡਾ ਵੱਡਾ ਜਿਹੜਾ ਕੀ ਹੈ ਬਿਜ਼ਨਸ ਉਹ ਸੈੱਟ ਹੋਇਆ ਕਿ ਜਿਹੜਾ ਇਸ ਸਮੇਂ ਵਰਲਡ ਲੈਵਲ ਜਿਹੜਾ ਕੀ ਹੈ ਇਸ ਸਮੇਂ ਕੰਮ ਕਰ ਰਿਹਾ, ਯਾਨੀ ਕਿ ਲੀਡ ਕਰ ਰਿਹਾ। ਤਾਂ ਬਿਲਕੁਲ ਗੱਲ ਕਰ ਰਹੇ ਇਸ ਸਮੇਂ ਜਿਹੜਾ ਮਕਾਨ ਹੈ ਇਹ ਮਹਿੰਦਰਾ ਐਂਡ ਮਹਿੰਦਰਾ ਕੰਪਨੀ ਵਾਲੇ ਜਿਹੜੇ ਆਨੰਦ ਮਹਿੰਦਰਾ ਜੀ ਨੇ, ਉਹਨਾਂ ਦਾ ਜੱਦੀ ਪੁਸ਼ਤੀ ਘਰ ਹੈ, ਜਿਹੜਾ ਇਸ ਸਮੇਂ ਬਿਲਕੁਲ ਬਰਸਾਤ ਦੀ ਮਾਰ ਹੇਠ ਜਿਹੜਾ ਕਿ ਆਇਆ, ਇਸ ਸਮੇਂ ਢਹਿ ਗਿਆ ਹੋਇਆ। ਬਿਲਕੁਲ ਮਕਾਨ ਜਿਹੜਾ ਕਿ ਟੁੱਟ ਗਿਆ ਹੋਇਆ। ਤੇ ਜੇਕਰ ਇੱਟਾਂ ਦੀ ਗੱਲ ਕਰੀਏ ਤਾਂ ਇੰਨਾ ਪੁਰਾਣਾ ਇਹ ਮਕਾਨ ਜਿਹੜਾ ਕੀ ਹੈ ਬਣਿਆ ਹੋਇਆ ਕਿ ਨਾਨਕਸ਼ਾਹੀ ਇੱਟ ਜਿਹੜੀ ਕੀ ਹੈ ਇਸ ਦੇ ਵਿੱਚ ਲੱਗੀ ਹੋਈ ਸੀ ਕਿ ਇਹ ਗਵਾਹੀ ਭਰਦੀ ਹੈ ਇੱਟਾਂ ਵੀ ਕਿੰਨਾ ਕੁ ਪੁਰਾਣਾ ਜਿਹੜਾ ਕੀ ਹੈ ਮਕਾਨ ਇੱਥੇ ਬਣਿਆ ਹੋਇਆ ਸੀਗਾ। ਵੀ ਇਸ ਮਕਾਨ ਦੇ ਨਾਲ ਉਹਨਾਂ ਦੀਆਂ ਕਾਫੀ ਯਾਦਾਂ ਹੋਣਗੀਆਂ। ਤੇ ਜੇਕਰ ਗੱਲ ਕਰੀਏ ਕੇਸੀ ਮਹਿੰਦਰਾ ਦੀ ਜਾਂ ਜੇਸੀ ਮਹਿੰਦਰਾ ਦੀ ਤਾਂ ਉਹਨਾਂ ਦਾ ਵੀ ਜੀਵਨ ਜਿਹੜਾ ਕੀ ਹੈ ਇਸੇ ਮਕਾਨ ਦੇ ਵਿੱਚ ਜਿਹੜਾ ਕੀ ਹੈ ਨਿਕਲਿਆ। ਇਸ ਦੀ ਰਿਪੇਅਰ ਜਿਹੜੀ ਕੀ ਹੈ ਉਹ ਹਾਲਾਂਕਿ ਕਦੇ ਨਹੀਂ ਕਰਾਈ ਗਈ, ਪਰ ਤਾਂ ਜਿਸ ਤਰੀਕੇ ਨਾਲ ਜਦੋਂ ਮਕਾਨ ਡਿੱਗਦਾ ਹੈ ਤਾਂ ਉਹ ਜਦੋਂ ਸਾਰਾ ਕੁਝ ਡਿੱਗਦਾ ਤਾਂ ਤੁਹਾਡੇ ਕੋਲ ਸੀਸੀਟੀਵੀ ਫੁਟੇਜ ਵੀ ਹੈਗੀ ਹੈ ਇਹਦੀ? ਤਾਂ ਬਿਲਕੁਲ ਸੀਸੀਟੀਵੀ ਫੁਟੇਜ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ ਵੀ ਕਿਸ ਤਰੀਕੇ ਨਾਲ ਮਕਾਨ ਡਿੱਗਿਆ। ਤਾਂ ਜਿਸ ਦੇ ਵਿੱਚ ਇੱਕ ਪਿੱਪਲ ਦਾ ਪੇੜ ਜਿਹੜਾ ਮੈਨੂੰ ਜਿੱਥੇ ਤੱਕ ਲੱਗਦਾ ਕਿ ਉੱਪਰ ਇਸ ਦੇ ਉੱਗਿਆ ਹੋਏਗਾ ਤੇ ਉਹ ਵੀ ਨਾਲ ਡਿੱਗਿਆ। ਤੇ ਜੇਕਰ ਮਹਿੰਦਰਾ ਐਂਡ ਮਹਿੰਦਰਾ ਦੀ ਗੱਲ ਕਰੀਏ ਤਾਂ ਜਿਸ ਤੋਂ ਇਹ ਸ਼ੁਰੂ ਹੋਇਆ ਕੰਮ ਮਹਿੰਦਰਾ ਐਂਡ ਮਹਿੰਦਰਾ ਦਾ, ਤਾਂ ਪਹਿਲਾਂ ਜਦੋਂ ਇਸ ਦੀ ਸ਼ੁਰੂਆਤ ਹੋਈ ਹੈ ਤਾਂ ਇਸ ਮਕਾਨ ਤੋਂ ਹੀ ਸ਼ੁਰੂ ਹੋਈ ਸੀ। ਇੱਥੋਂ ਹੀ ਉਹ ਰਹਿੰਦੇ ਹੁੰਦੇ ਸੀ ਜਿੱਥੋਂ ਇਸ ਦੀ ਸ਼ੁਰੂਆਤ ਹੋਈ ਹੈ। ਤੇ ਜੇਕਰ ਆਨੰਦ ਮਹਿੰਦਰਾ ਜੀ ਦੀ ਗੱਲ ਕਰੀਏ, ਜਦੋਂ ਉਹਨਾਂ ਦਾ ਜਨਮ 1 ਮਈ 1955 ਵਿੱਚ ਹੁੰਦਾ ਹੈ ਤਾਂ ਉਹ ਇਸੇ ਮਕਾਨ ਦੇ ਵਿੱਚ ਹੁੰਦਾ ਹੈ। ਸੂਤਰਾਂ ਤੋਂ ਇਹ ਚੀਜ਼ ਦੱਸੀ ਜਾ ਰਹੀ ਹੈ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਦੇ ਜਿਹੜੇ ਕੀ ਹੈ ਗ੍ਰੈਂਡਫਾਦਰ ਇੱਥੇ ਕੰਮ ਸ਼ੁਰੂ ਕਰਦੇ ਨੇ, ਜਿਸ ਦੇ ਵਿੱਚ ਨਾਲ ਉਹਨਾਂ ਦੇ ਕੈਲਾਸ਼ ਚੰਦਰ ਮਹਿੰਦਰਾ ਅਤੇ ਜਗਦੀਸ਼ ਚੰਦਰ ਮਹਿੰਦਰਾ ਜੀ ਅਤੇ ਇਸ ਦੇ ਨਾਲ ਜਿਹੜੇ ਨੇ ਮਲਿਕ ਗੁਲਾਮ ਮੁਹੰਮਦ ਜਿਹੜੇ ਨੇ ਇੱਥੇ ਕੰਮ ਸ਼ੁਰੂ ਕਰਦੇ ਨੇ। ਤੇ ਜਦੋਂ ਇਹਨਾਂ ਦਾ ਬਿਜ਼ਨਸ ਸ਼ੁਰੂ ਹੁੰਦਾ ਤਾਂ ਉਸ ਸਮੇਂ ਮਹਿੰਦਰਾ ਐਂਡ ਮੁਹੰਮਦ ਦੇ ਨਾਮ ਤੋਂ ਜਿਹੜਾ ਕੀ ਹੈ ਬਿਜ਼ਨਸ ਸ਼ੁਰੂ ਹੁੰਦਾ। ਪਰ ਜਦੋਂ 47 ਦੀ ਵੰਡ ਹੁੰਦੀ ਹੈ ਤਾਂ ਉਸ ਤੋਂ ਬਾਅਦ ਜਿਹੜੇ ਗੁਲਾਮ ਮੁਹੰਮਦ ਜੀ ਨੇ ਉਸ ਤੋਂ ਬਾਅਦ ਆਪਣੇ ਵਤਨ ਪਹੁੰਚ ਜਾਂਦੇ ਨੇ, ਪਾਕਿਸਤਾਨ ਚਲੇ ਜਾਂਦੇ ਨੇ। ਤਾਂ ਉਸ ਤੋਂ ਬਾਅਦ ਮਹਿੰਦਰਾ ਐਂਡ ਮੁਹੰਮਦ ਦਾ ਨਾਮ ਜਿਹੜਾ ਕੀ ਹੈ ਬਦਲ ਕੇ ਮਹਿੰਦਰਾ ਐਂਡ ਮਹਿੰਦਰਾ ਰੱਖ ਦਿੱਤਾ ਜਾਂਦਾ। ਤਾਂ ਬਿਲਕੁਲ ਇਹ ਉਹੀ ਘਰ ਹੈ ਜਿੱਥੇ ਮਹਿੰਦਰਾ ਐਂਡ ਮੁਹੰਮਦ ਕੰਪਨੀ ਜਿਹੜੀ ਕਿ ਸ਼ੁਰੂ ਹੋਈ ਸੀ, ਸਟੀਲ ਇੰਡਸਟਰੀ ਜਿਹੜੀ ਕੀ ਹੈ ਸ਼ੁਰੂ ਹੋਈ ਸੀ। ਤੇ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਇੱਥੋਂ ਦੇ ਜਿਹੜੇ ਵਸਨੀਕ ਆ ਉਹ ਦੱਸਦੇ ਨੇ ਵੀ ਪੈੜੀ ਹੌਜਰੀ ਦੇ ਨਾਮ ਤੋਂ ਜਿਹੜੀ ਕੀ ਹੈ ਜਗ੍ਹਾ ਜਾਣੀ ਜਾਂਦੀ ਸੀਗੀ। ਪਰ ਤੁਹਾਨੂੰ ਇੱਥੋਂ ਦੀ ਪੁਰਾਣੀਆਂ ਤਸਵੀਰਾਂ ਵੀ ਜ਼ਰੂਰ ਦਿਖਾਵਾਂਗੇ ਵੀ ਕਿਸ ਤਰੀਕੇ ਦਾ ਇਹ ਮਕਾਨ ਸੀਗਾ, ਇੱਥੇ ਕੀ ਕਿਸ ਤਰੀਕੇ ਦਾ ਸਾਰਾ ਇਹ ਬਣਿਆ ਹੋਇਆ ਸੀਗਾ। ਤਾਂ ਬਿਲਕੁਲ ਇਸ ਨੂੰ ਇਹਨਾਂ ਦੀ ਪੁਰਾਣੀ ਹਵੇਲੀ ਵੀ ਜਿਹੜੀ ਕੀ ਆ ਉਹ ਦੱਸਿਆ ਜਾਂਦਾ। ਤਾਂ ਉਸ ਤੋਂ ਬਾਅਦ ਜੇਕਰ ਨਾਲ ਦੀ ਨਾਲ ਗੱਲ ਕਰੀਏ ਤਾਂ ਇਹ ਜਿਹੜਾ ਬਿਜ਼ਨਸ ਹੈ 1945 ਦੇ ਵਿੱਚ ਜਿਹੜਾ ਕੀ ਹੈ ਸ਼ੁਰੂ ਕੀਤਾ ਗਿਆ ਸੀਗਾ, ਜਿਸ ਦਾ ਨਾਮ ਸੀਗਾ ਮਹਿੰਦਰਾ ਐਂਡ ਮੁਹੰਮਦ, ਜਿਹੜਾ ਕੀ ਹੈ ਟਰੇਡਿੰਗ ਸਟੀਲ ਦੇ ਵਿੱਚ ਜਿਹੜੀ ਕੀ ਹੈ ਕੀਤੀ ਜਾਂਦੀ ਸੀ। ਉਸ ਤੋਂ ਬਾਅਦ ਤਾਂ ਫਿਰ ਤੁਸੀਂ ਸਭ ਉਸ ਦੇ ਖੁਦ ਸ਼ਰੀਕ ਬਣੇ ਉਸ ਚੀਜ਼ ਦੇ ਵੀ, ਸਭ ਤੁਸੀਂ ਜਾਣਦੇ ਹੋ ਵੀ ਕਿਸ ਤਰੀਕੇ ਨਾਲ ਮਹਿੰਦਰਾ ਐਂਡ ਮਹਿੰਦਰਾ ਨੇ ਆਪਣੀ ਪੂਰੀ ਪਹਿਚਾਣ ਬਣਾਈ ਹੈ। ਜੇਕਰ ਗੱਡੀਆਂ ਦੀ ਗੱਲ ਹੋਵੇ ਜਾਂ ਕਿਸੇ ਵੀ ਮਹਿਕਮੇ ਦੇ ਵਿੱਚ ਗੱਲ ਹੋਵੇ ਜਿਸ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਹੈ। ਤਾਂ ਬਿਲਕੁਲ ਜਦੋਂ ਜਿਸ ਤਰੀਕੇ ਨਾਲ ਤੁਹਾਨੂੰ ਮੈਂ ਪਹਿਲਾਂ ਦੱਸ ਰਿਹਾ ਸੀਗਾ ਕਿ ਇਸ ਦਾ ਨਾਮ ਪਹਿਲਾਂ ਮਹਿੰਦਰਾ ਐਂਡ ਮੁਹੰਮਦ ਸੀਗਾ, ਤੇ ਜਦੋਂ ਇੰਡੀਆ ਦੀ ਵੰਡ ਹੋਈ ਆ, ਪਾਰਟੀਸ਼ਨ ਹੋਈ ਆ 1947 ਦੇ ਵਿੱਚ, ਤਾਂ ਜਿਹੜੇ ਗੁਲਾਮ ਮੁਹੰਮਦ ਸੀਗੇ ਉਹ ਪਾਕਿਸਤਾਨ ਵਾਪਸ ਚਲੇ ਗਏ ਸੀਗੇ। ਉਸ ਤੋਂ ਬਾਅਦ 1948 ਦੇ ਵਿੱਚ ਜਿਹੜਾ ਕਿ ਇਸ ਦਾ ਨਾਮ ਮਹਿੰਦਰਾ ਐਂਡ ਮਹਿੰਦਰਾ ਕਰਕੇ ਉਹ ਰੱਖ ਦਿੱਤਾ ਗਿਆ ਸੀਗਾ। ਪਰ ਅੱਜ ਗੱਲ ਜੇਕਰ ਕਰੀਏ ਇਸ ਘਰ ਦੀ ਤਾਂ ਇਹ ਉਹ ਘਰ ਹੈ ਜਿਸ ਨੇ ਐਡੀ ਵੱਡੀ ਕੰਪਨੀ ਨੂੰ ਜਿਹੜਾ ਕੀ ਹੈ ਜਨਮ ਦਿੱਤਾ। ਤਾਂ ਅੱਜ ਉਹ ਮਕਾਨ ਜਿਹੜਾ ਵਾ ਖੁਦ ਮਿੱਟੀ ਵਿੱਚ ਜਿਹੜਾ ਕੀ ਹੈ ਰਲਦਾ ਹੋਇਆ ਨਜ਼ਰ ਆ ਰਿਹਾ। ਤੇ ਜੇਕਰ ਇਸ ਦੀ ਬਣਾਵਟ ਦੀ ਗੱਲ ਕਰੀਏ ਤਾਂ ਬਣਾਵਟ ਇਸ ਦੀ ਦੱਸਿਆ ਜਾਂਦਾ ਹੈ ਵੀ ਲਾਜਵਾਬ ਸੀਗੀ। ਤੇ ਇੱਥੇ ਜੇਕਰ ਇੱਟਾਂ ਦੀ ਗੱਲ ਕਰੀਏ ਤਾਂ ਇੱਟਾਂ ਤੁਹਾਨੂੰ ਜਿਸ ਤਰੀਕੇ ਨਾਲ ਮੈਂ ਪਹਿਲਾਂ ਦਿਖਾਈਆਂ ਵੀ ਇੱਟਾਂ ਨਾਨਕਸ਼ਾਹੀ ਇੱਟ ਇਸ ਨੂੰ ਕਿਹਾ ਜਾਂਦਾ ਕਿ ਜਿਹੜੀ ਇੱਟ ਪਤਲੀ, ਜਿਹੜਾ ਅੱਜ ਕੱਲ੍ਹ ਦੇ ਇਸ ਸ਼ੇਪ ਦੇ ਵਿੱਚ ਜਿਹੜੀਆਂ ਕੀ ਹੈ ਟਾਈਲਾਂ ਵੀ ਆਉਂਦੀਆਂ ਨੇ, ਜਿਹਨੂੰ ਆਪਾਂ ਟਾਇਲ ਕਹਿ ਦਿੰਦੇ ਹਾਂ, ਪਰ ਇਹ ਜਿਹੜੀਆਂ ਇਹ ਇੱਟਾਂ ਨੇ ਇਹ ਨਾਨਕਸ਼ਾਹੀ ਇੱਟਾਂ ਜਿਹੜੀਆਂ ਨੇ ਉਹ ਦੱਸੀਆਂ ਜਾਂਦੀਆਂ ਨੇ। ਤਾਂ ਵੀ ਇਸ ਬਿਲਕੁਲ ਬੜੀਆਂ ਰੀਝਾਂ ਨਾਲ ਜਿਹੜਾ ਕਿ ਉਸ ਸਮੇਂ ਇਸ ਘਰ ਬਣਿਆ ਹੋਏਗਾ ਤੇ ਜਿਹਦੇ ਵਿੱਚ ਮਹਿੰਦਰਾ ਐਂਡ ਮਹਿੰਦਰਾ ਕੰਪਨੀ ਦਾ ਜਨਮ ਲਿਆ ਉਸਨੇ। ਮਹਿੰਦਰਾ ਐਂਡ ਮਹਿੰਦਰਾ ਕੰਪਨੀ ਸ਼ੁਰੂ ਹੋਈ ਹੈ ਜਿਹੜੀ ਅੱਜ ਪੂਰੇ ਵਰਲਡ ਲੈਵਲ ਉੱਤੇ ਜਿਹੜੀ ਕੀ ਹੈ ਰਾਜ ਕਰ ਰਹੀ ਹੈ। ਤਾਂ ਬਿਲਕੁਲ ਇਸ ਸਮੇਂ ਤਸਵੀਰਾਂ ਜ਼ਰੂਰ ਤੁਹਾਨੂੰ ਦਿਖਾਉਣੀਆਂ ਚਾਹੂੰਗਾ ਵੀ ਜਿੱਥੇ ਮਕਾਨ ਬਿਲਕੁਲ ਜਿਹੜਾ ਮਿੱਟੀ ਦੇ ਵਿੱਚ ਰਲਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਕੁਝ ਹਿੱਸਾ ਜਿਹੜਾ ਵਾ ਉਹ ਸਹੀ ਹੈ, ਪਰ ਫਿਰ ਵੀ ਜੋ ਇਸ ਦਾ ਫਰੰਟ ਸੀਗਾ ਉਹ ਬਿਲਕੁਲ ਥੱਲੇ ਡਿੱਗ ਚੁੱਕਿਆ ਹੋਇਆ। ਤਾਂ ਜਿਸ ਤਰੀਕੇ ਨਾਲ ਭਾਰੀ ਰਸਤਾ ਵੀ ਇਸ ਸਮੇਂ ਜਿਸ ਤਰੀਕੇ ਨਾਲ ਬਲੌਕ ਹੈ ਪੂਰਾ। ਤੇ ਜੇਕਰ ਗੱਲ ਕਰੀਏ ਮੌਸਮ ਦੀ ਤਾਂ ਮੌਸਮ ਇਸ ਸਮੇਂ ਪੂਰੇ ਪੰਜਾਬ ਦੇ ਵਿੱਚ ਹੀ ਨਹੀਂ, ਬਿਲਕੁਲ ਹਿਮਾਚਲ ਦੇ ਵਿੱਚ ਵੀ ਕਾਫੀ ਜ਼ਿਆਦਾ ਖਰਾਬ ਜਿਹੜਾ ਕੀ ਹੈ ਦੇਖਣ ਨੂੰ ਮਿਲਦਾ ਪਿਆ। ਲਗਾਤਾਰ ਬਰਸਾਤਾਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ ਤੇ ਜਿਹੜੇ ਜਿਸ ਤੇ ਜਦੋਂ ਇਹ ਮਕਾਨ ਥੱਲੇ ਡਿੱਗਿਆ ਤਾਂ ਤਾਰਾਂ ਵੀ ਉਸ ਦੇ ਨਾਲ ਜਿਹੜੀਆਂ ਥੱਲੇ ਡਿੱਗੀਆਂ ਨੇ ਤੇ ਕਾਫੀ ਨੁਕਸਾਨ ਵੀ ਉਸ ਚੀਜ਼ ਦਾ ਹੋਇਆ। ਤੇ ਇੱਥੇ ਖੰਭਾ ਜਿਹੜਾ ਬਿਲਕੁਲ ਉਹ ਤਾਂ ਪੋਲ ਤੋਂ ਇਸ ਤਾਰਾਂ ਦੇ ਡਿੱਗਣ ਕਰਕੇ ਜਿਹੜਾ ਪੱਟਿਆ ਹੀ ਗਿਆ। ਤਾਂ ਬਿਲਕੁਲ ਇੱਥੇ ਪੁਰਾਣੇ ਵਸਨੀਕ ਲੱਗਦੇ ਨੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਕੀ ਤੁਹਾਨੂੰ ਪਤਾ ਜੀ ਕਿਹਨਾਂ ਦਾ ਮਕਾਨ ਸੀਗਾ ਇਹ?
ਇਹ ਕਹਿੰਦੇ ਆ ਜੀ ਕੋ ਮਹਿੰਦਰਾ ਵਾਲੇ ਜਿਹੜੇ ਗੱਡੀਆਂ ਵਾਲੇ, ਉਹਨਾਂ ਦਾ ਜੀ ਇਹ।
ਤੇ ਤੁਸੀਂ ਪਹਿਲਾਂ ਵੀ ਇਹੀ ਜਦੋਂ ਤੁਸੀਂ ਦੇਖੇ ਕਦੇ ਇੱਥੇ ਰਹਿੰਦੇ ਹੋਏ?
ਨਹੀਂ ਜੀ, ਬਹੁਤ ਪੁਰਾਣੀ ਹੈ ਗੱਲ, ਬਹੁਤ ਪੁਰਾਣੀ ਹੈ ਜੀ ਇਹ।
ਬਹੁਤ ਪੁਰਾਣੀ ਹੈ ਇਹ।
ਹਾਂ।
ਤੇ ਕੋਈ ਰਹਿੰਦਾ ਸੀਗਾ ਜੀ ਇੱਥੇ?
ਨਹੀਂ, ਇਹ ਕਿਰਾਏਦਾਰ ਹੀ ਰਹਿੰਦੇ ਸੀ ਕੋਈ ਇਹਦੇ ਚ ਜੀ। ਬਾਕੀ ਉਹ ਆਪ ਨਹੀਂ ਦੇਖੇ ਮਾਲਕ ਕਦੇ।
ਅੱਛਾ, ਆਪ ਕਦੇ ਨਹੀਂ ਦੇਖੇ ਹੈ?
ਨਾ ਨਾ ਨਾ, ਮਾਲਕ ਨਹੀਂ ਦੇਖੇ।
ਮਾਲਕ ਕਦੇ ਨਹੀਂ। ਪਰ ਤੁਸੀਂ ਮੈਨੂੰ ਲੱਗਦਾ ਜਿੱਥੇ ਕਿ ਦੱਸ ਰਹੇ ਹੋ ਵੀ ਤੁਹਾਨੂੰ ਕਿੱਥੋਂ ਪਤਾ ਲੱਗਿਆ ਵੀ ਉਹਨਾਂ ਦਾ ਮਕਾਨ ਸੀਗਾ? ਪੁਰਾਣੇ ਬਜ਼ੁਰਗ ਦੱਸਦੇ ਹੁੰਦੇ ਸੀ?
ਪੁਰਾਣੇ ਹੀ ਹੈ ਜੀ, ਇਹ ਪੁਰਾਣੇ ਹੀ ਦੱਸਦੇ ਆ ਜੀ ਇੱਥੇ। ਉੱਦਾਂ ਥੋੜਾ ਪਤਾ ਲੱਗਣਾ, ਪੁਰਾਣੇ ਬਜ਼ੁਰਗਾਂ ਨੇ ਹੀ ਦੱਸਿਆ ਵੀ ਉਹਨਾਂ ਦਾ ਮਕਾਨ ਹੈ।
ਕਹਿੰਦੇ ਬੜੀ
ਸਾਲ ਬਾਅਦ ਆਉਂਦੇ ਆ।
ਆਂਦੇ ਹੋਣੇ, ਪਰ ਮਾਲਕ ਮੈਂ ਤਾਂ ਦੇਖੇ ਨਹੀਂ। ਆਪੇ ਹੋ ਕੇ ਗਏ ਹੋਣੇ ਨਾ ਇੱਥੇ, ਵੈਸੇ ਦੇਖੇ ਨਹੀਂ ਮਾਲਕ ਕਦੇ।
ਦੇਖੇ ਨਹੀਂ ਉਹਨਾਂ ਕਦੇ ਹੈਂ। ਪਰ ਅੰਕਲ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਜਗ੍ਹਾ ਜਿੱਥੋਂ ਸ਼ੁਰੂਆਤ ਹੋਈ ਆ ਮਹਿੰਦਰਾ ਐਂਡ ਮਹਿੰਦਰਾ ਦੀ, ਅੱਜ ਪੂਰੇ ਵਰਲਡ ਤੇ ਐਡੇ ਨਾਮ ਕੀਤਾ, ਤਾਂ ਉਹ ਆਪਣਾ ਜੱਦੀ ਪੁਸ਼ਤੀ ਘਰ ਵੀ ਨਹੀਂ ਬਚਾ ਸਕੇ?
ਨਹੀਂ ਜੀ, ਬਚਾ ਕੇ ਨਹੀਂ ਸਕੇ। ਹੁਣ ਇੰਨਾ ਪੁਰਾਣੀ ਬਿਲਡਿੰਗ ਹੈ ਜੀ, ਕੋਈ ਰਹਿੰਦਾ ਨਹੀਂ, ਕੋਈ ਰੱਖ ਰਖਾਵ ਨਹੀਂ ਹੈਗਾ ਜੀ। ਕੋਈ ਰੱਖ ਰਖਾਵ ਨਹੀਂ ਹੋਊਗਾ ਤਾਂ ਕੁਝ ਵੀ ਚੀਜ਼ ਉਹ ਗਿਰੂਗੀ ਗਿਰੂਗੀ ਅਕਸਰ।
ਰੈਨੋਵੇਟ ਵੀ ਨਹੀਂ ਕਹਿੰਦੇ?
ਰੈਨੋਵੇਟ ਨਹੀਂ ਹੋਇਆ, ਨਾਲੇ ਕਿਰਾਏਦਾਰ ਸੀਗੀ ਅੰਦਰ, ਮੈਂ ਕਿਹਾ ਕਿਰਾਏਦਾਰ ਹੀ ਸੀਗੀ ਇਹਦੇ 'ਚ। ਫਿਰ ਉਹ ਕੀ ਕਰਾਉਣਾ ਸੀ ਜੀ ਉਹਨਾਂ ਨੇ? ਆਪ ਰਹਿੰਦੇ ਹੋਣ ਵਿੱਚ ਤਾਂ ਪਤਾ ਲੱਗਦਾ।
ਤੇ ਹੁਣ ਜਦੋਂ ਇਹ ਮਕਾਨ ਡਿੱਗਿਆ ਤਾਂ ਕੋਈ ਨੁਕਸਾਨ ਵਗੈਰਾ ਤਾਂ ਨਹੀਂ ਹੋਇਆ ਜੀ ਹਾਲੇ?
ਨੁਕਸਾਨ ਤਾਂ ਹੁਣ ਦੇਖੋ ਜੀ, ਇਹ ਹੁਣ ਗਿਰਦਿਆਂ ਦਾ ਪਤਾ ਨਹੀਂ ਲੱਗਿਆ, ਇੰਨਾ ਮਲਬਾ ਹੈ, ਹੁਣ ਰੱਬ ਨਾ ਕਰੇ ਨਾ ਹੀ ਹੋਇਆ ਹੋਵੇ ਤਾਂ ਬਹੁਤ ਵਧੀਆ।
ਨਹੀਂ, ਜਾਨੀ ਨੁਕਸਾਨ?
ਬਾਕੀ ਕਹਿ ਨਹੀਂ ਸਕਦੇ, ਤਾਂ ਮਲਬਾ ਚੱਕ ਹੋਏ ਤੇ ਹੀ ਪਤਾ ਲੱਗੂਗਾ।
ਇਸ ਤਰੀਕੇ ਨਾਲ ਦੱਸਿਆ ਵੀ ਜਿਹੜਾ ਮਕਾਨ ਹੈ ਮਹਿੰਦਰਾ ਐਂਡ ਮਹਿੰਦਰਾ ਵਾਲਿਆਂ ਨਾਲ ਰਿਲੇਟ ਕਰਦਾ, ਉਹਨਾਂ ਦਾ ਮਕਾਨ ਹੈ, ਜੱਦੀ ਪੁਸ਼ਤੀ ਮਕਾਨ ਹੈ ਜਿਹੜਾ ਇਸ ਸਮੇਂ ਮਿੱਟੀ ਦੇ ਵਿੱਚ ਜਿਹੜਾ ਕਿ ਇਸ ਸਮੇਂ ਰਲਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਬਰਸਾਤ ਕਾਫੀ ਸਮੇਂ ਤੋਂ ਜਿਹੜੀ ਕਿ ਪਿੱਛੇ ਦੇਖ ਰਹੇ ਹਾਂ ਵੀ ਕਾਫੀ ਸਮੇਂ ਤੋਂ ਲਗਾਤਾਰ ਬਰਸਾਤਾਂ ਚੱਲ ਰਹੀਆਂ ਨੇ, ਤਾਂ ਉਹ ਜਿਹੜੇ ਨਵੇਂ ਬਣੇ ਮਕਾਨ ਆ ਉਹ ਵੀ ਜੇਕਰ ਸਿਮਣ ਲੱਗ ਜਾਂਦੇ ਨੇ, ਉਹ ਵੀ ਢਹਿ ਜਾਂਦੇ ਨੇ, ਤਾਂ ਇਹ ਤਾਂ ਫੇਰ ਕਾਫੀ ਪੁਰਾਣਾ। ਜੇਕਰ ਗੱਲ ਕਰੀ ਜਦੋਂ 1945 ਦੇ ਵਿੱਚ ਮਹਿੰਦਰਾ ਐਂਡ ਮੁਹੰਮਦ ਨਾਮ ਦੀ ਕੰਪਨੀ ਸ਼ੁਰੂ ਹੁੰਦੀ ਹੈ, ਤਾਂ ਉਸ ਤੋਂ ਬਾਅਦ ਉਦੋਂ ਤੋਂ ਉਸ ਤੋਂ ਵੀ ਤਕਰੀਬਨ ਇਹ ਮਕਾਨ ਪੁਰਾਣੇ ਹੋਏ, ਕਿਉਂਕਿ ਜੇਕਰ ਇੱਟਾਂ ਦੀ ਗੱਲ ਕਰੀਏ ਤਾਂ ਇੱਟਾਂ ਵੀ ਤੁਸੀਂ ਦੇਖੀਆਂ ਨੇ, ਨਾਲ ਨਕਸ਼ਾਹੀ ਇੱਟਾਂ ਇਸ ਦੇ ਵਿੱਚ ਲੱਗੀਆਂ ਹੋਈਆਂ ਸੀਗੀਆਂ।